ਲੁਧਿਆਣਾ ਜ਼ਿਮਨੀ ਚੋਣ ਦੇ ਵਿੱਚ ਜਿੱਥੇ ਕਾਂਗਰਸ ਪਾਰਟੀ ਦੂਸਰੇ ਸਥਾਨ ਤੇ ਰਹੀ, ਹਾਰ ਦਾ ਸਾਹਮਣਾ ਕਰਨਾ ਪਿਆ। ਭਾਰਤ ਭੂਸ਼ਣ ਆਸ਼ੂ ਨੂੰ ਵੀ 24,000, ਮਾਫ ਕਰਨਾ, ਵੋਟਾਂ ਜਿਹੜੀਆਂ ਨੇ ਪਈਆਂ, 24,000 ਦੇ ਕਰੀਬ ਵੋਟਾਂ ਜਿਹੜੀਆਂ ਪਈਆਂ। ਉਸ ਦੇ ਬਾਅਦ ਭਾਰਤ ਭੂਸ਼ਣ ਆਸ਼ੂ ਨੇ ਆਪਣੇ ਅਹੁਦੇ ਤੋਂ, ਯਾਨੀ ਕਿ ਕਾਰਜਕਾਰੀ ਪ੍ਰਧਾਨ ਤੋਂ ਅਸਤੀਫਾ ਦੇ ਦਿੱਤਾ ਔਰ ਉਸ ਤੋਂ ਬਾਅਦ ਹੁਣ ਅਸਤੀਫਿਆਂ ਦੇ ਵਿੱਚ ਹੋਰ ਇਜ਼ਾਫਾ ਹੋਇਆ, ਜਿੱਥੇ ਦੋ ਅਸਤੀਫੇ ਹੋਰ ਹਾਸਲ ਹੋਏ ਨੇ, ਜਿਹਦੇ ਵਿੱਚ ਪਰਗਟ ਸਿੰਘ ਔਰ ਕੀਕੀ ਢਿੱਲੋਂ ਵੀ ਸ਼ਾਮਿਲ ਨੇ। ਉੱਥੇ ਹੀ ਹੁਣ ਇਹ ਸਵਾਲ ਖੜਾ ਹੋ ਰਿਹਾ ਹੈ ਕਿ ਕੀ ਰਾਜਾ ਵੜਿੰਗ ਔਰ ਪ੍ਰਤਾਪ ਸਿੰਘ ਬਾਜਵਾ ਵੀ ਅਸਤੀਫਾ ਦੇਣਗੇ? ਹਾਲਾਂਕਿ ਇਹ ਇੱਕ ਵੱਡੀ ਹਾਰ ਮੰਨੀ ਜਾ ਸਕਦੀ ਹੈ, ਕਿਉਂਕਿ ਇੱਕ ਤਾਂ ਰਾਜਾ ਵੜਿੰਗ ਬਤੌਰ PPCC ਪ੍ਰਧਾਨ ਔਰ ਦੂਸਰੀ ਗੱਲ ਬਤੌਰ MP Ludhiana ਪ੍ਰਚਾਰ ਦਾ ਹਿੱਸਾ ਜ਼ਿਆਦਾਤਰ ਨਹੀਂ ਬਣੇ। ਉਹ ਆਪ ਕਬੂਲਦੇ ਕਿ ਜਿੱਥੇ ਉਹਨਾਂ ਨੂੰ ਬੁਲਾਇਆ ਗਿਆ ਉੱਥੇ ਗਏ, ਔਰ ਦੂਸਰੀ ਗੱਲ ਕਿ ਉਹਨਾਂ ਦੇ PPCC ਪ੍ਰਧਾਨ ਹੁੰਦਿਆਂ, ਉਹਨਾਂ ਦੇ ਲੁਧਿਆਣਾ ਤੋਂ MP ਹੁੰਦਿਆਂ ਕਾਂਗਰਸ ਪਾਰਟੀ ਦਾ ਇਹ ਪ੍ਰਦਰਸ਼ਨ ਜਿਹੜਾ ਉਹ ਵੇਖਣ ਨੂੰ ਮਿਲਿਆ। ਇਸ ਤੋਂ ਬਾਅਦ ਹੋ ਸਕਦਾ ਹੈ ਕਿ ਰਾਜਾ ਵੜਿੰਗ ਤੋਂ ਵੀ ਅਸਤੀਫਾ ਮੰਗਿਆ ਜਾਵੇ, ਪਰ ਅਜੇ ਤੱਕ ਇੱਦਾਂ ਦੀ ਕੋਈ ਗੱਲ ਸਾਹਮਣੇ ਨਹੀਂ ਆ ਰਹੀ। ਪਰ ਜ਼ਰੂਰ ਇਹ ਸਵਾਲ ਖੜਾ ਹੋ ਰਿਹਾ ਕਿ ਜਿੱਥੇ ਪਰਗਟ ਸਿੰਘ ਨੇ ਔਰ ਕੀਕੀ ਢਿੱਲੋਂ ਨੇ ਆਪਣੀ ਜ਼ਿੰਮੇਵਾਰੀ ਸਮਝਦਿਆਂ ਅਸਤੀਫਾ ਦੇ ਦਿੱਤਾ ਆਪਣੇ ਆਪਣੇ ਅਹੁਦਿਆਂ ਤੋਂ, ਜਾਂ ਭਾਰਤ ਭੂਸ਼ਣ ਆਸ਼ੂ ਨੇ ਲੰਘੇ ਦਿਨੀ ਹੀ ਅਸਤੀਫਾ ਦੇ ਦਿੱਤਾ ਸੀ, ਉੱਥੇ ਕੀ ਰਾਜਾ ਵੜਿੰਗ ਵੀ ਇਹ ਅਸਤੀਫਾ ਦੇਣਗੇ? ਹਾਲਾਂਕਿ ਕਿਆਸ ਰਾਈਆਂ ਜ਼ਰੂਰ ਉਬਲਦੀਆਂ ਨਜ਼ਰ ਆ ਰਹੀਆਂ ਕਿ ਹੋ ਸਕਦਾ ਕਿ ਆਉਂਦੇ ਸਮੇਂ ਦੇ ਵਿੱਚ ਰਾਜਾ ਵੜਿੰਗ ਦੇ ਕੋਲੋਂ ਅਸਤੀਫਾ ਮੰਗ ਲਿਆ ਜਾਵੇ, ਹੋ ਸਕਦਾ ਕਿ ਰਾਜਾ ਵੜਿੰਗ ਨੂੰ ਅਸਤੀਫਾ ਦੇਣਾ ਪੈ ਜਾਵੇ। ਰਾਜਾ ਵੜਿੰਗ MP ਜ਼ਰੂਰ ਹੈਗੇ ਨੇ, ਪਰ ਹੋ ਸਕਦਾ ਕਿ PPCC ਪ੍ਰਧਾਨ ਦੀ ਕੁਰਸੀ ਜਿਹੜੀ ਆ ਉਹ ਖਾਲੀ ਹੋ ਜਾਵੇ। ਅੱਜ ਤੱਕ ਸਾਰੀ ਖਬਰ ਸਾਹਮਣੇ ਆਉਂਦੀ ਹੈ ਜਿੱਥੇ ਪਰਗਟ ਸਿੰਘ ਔਰ ਕੀਕੀ ਢਿੱਲੋਂ ਵੱਲੋਂ ਵੀ ਆਪਣੇ ਆਪਣੇ ਅਹੁਦਿਆਂ ਤੋਂ ਅਸਤੀਫਾ ਦੇ ਦਿੱਤਾ ਜਾਂਦਾ ਹੈ। ਕੀਕੀ ਢਿੱਲੋਂ ਨੇ ਇਕਾਈ ਸੂਬਾ ਪ੍ਰਧਾਨਗੀ ਤੋਂ ਅਸਤੀਫਾ ਦਿੱਤਾ ਤੇ ਦੂਸਰੇ ਪਾਸੇ ਪਰਗਟ ਸਿੰਘ ਦੇ ਵੱਲੋਂ ਸੂਬਾ ਮੀਤ ਪ੍ਰਧਾਨ ਦੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਜਾਂਦਾ ਹੈ। ਖੈਰ, ਹੁਣ ਦੇਖਣ ਵਾਲੀ ਗੱਲ ਹੈ ਕਿ ਕੀ ਰਾਜਾ ਵੜਿੰਗ ਵੀ ਇਸ ਦੇ ਵਿੱਚ ਆਪਣੀ ਕੋਈ ਹਿੱਸੇਦਾਰੀ ਸਮਝਣਗੇ ਜਾਂ ਫਿਰ ਰਾਜਾ ਵੜਿੰਗ ਇਸ ਨੂੰ ਅਣਗੌਲਿਆਂ ਕਰਨਗੇ, ਪ੍ਰਤਾਪ ਸਿੰਘ ਬਾਜਵਾ ਇਸ ਗੱਲ ਨੂੰ ਅਣਗੌਲਿਆਂ ਕਰਨਗੇ ਔਰ ਆਪਣੇ ਆਪਣੇ ਅਹੁਦਿਆਂ ਦੇ ਉੱਤੇ ਰਹਿੰਦੇ ਹੋਏ ਅੱਗੇ ਵਧਣਗੇ। ਆਉਂਦਾ ਸਮਾਂ ਕਾਂਗਰਸ ਪਾਰਟੀ ਔਰ ਪੰਜਾਬ ਇਕਾਈ ਨੂੰ ਲੈ ਕੇ ਕੀ ਲੈ ਕੇ ਆਵੇਗਾ, ਇਸ ਦੇ ਮੱਦੇਨਜ਼ਰ ਕੀ ਕੁਝ ਹੋਵੇਗਾ, ਦੱਸਦੇ ਰਵਾਂਗੇ। ਬਣੇ ਰਹੋ Oneindia Punjabi ਤੇ।